ਗੁੰਮਰਾਹ ਕਰ ਲਈ ਆ ਜਾਂ ਕੋਈ ਗਲਤੀ ਕਰ ਲਈ ਆ, ਤੇ ਸਾਡੇ ਕਿਸਾਨ ਜਥੇਬੰਦੀਆਂ ਦਾ ਹੱਕ ਬਣਦਾ ਵਾ ਕਿ ਸਾਡੇ ਆਪਣੇ ਸੀ ਯਾਰ, ਉਹਨਾਂ ਦੇ ਪਿੱਛੇ ਹਾਂ ਦਾ ਨਾਅਰਾ ਤੇ ਮਾਰੋ। ਪਰ ਕੁਝ ਬੇਵਕੂਫ ਕਿਸਮ ਦੇ ਬੰਦੇ, ਮੈਂ ਕਹਿੰਦਾ ਉਹਨਾਂ ਦੇ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਪਰ ਕਰਤੂਤਾਂ ਅੱਜ ਵੀ ਕਾਲੀਆਂ, ਜਿਹੜੇ ਕਹਿੰਦੇ ਨੋ ਕਮੈਂਟਸ, ਠੀਕ ਆ ਨਾ? ਨੋ ਕਮੈਂਟਸ ਕੀਤੇ ਗੱਲ ਨਹੀਂ ਬਣਨੀ। ਇਹ ਪੰਜਾਬ ਦੀ ਨੌਜਵਾਨੀ ਪੀੜ੍ਹੀ ਜਿਹੜੀ ਨਾ, ਇਹ ਹਰ ਇੱਕ ਬੰਦਾ ਕਿਸਾਨੀ ਮੁੱਦੇ ਦਾ, ਮਜ਼ਦੂਰੀ ਜਿਹੜੀ ਤੇ ਉਹ ਗੱਲ ਕਰਦਾ ਵਾ, ਉਹਦੀ ਗੱਲ ਤੇ ਪੂਰਾ ਪਹਿਰਾ ਦਿੰਦਾ ਵਾ। ਪਰ ਤੁਹਾਨੂੰ ਵੀ ਕੁਝ ਨਾ ਕੁਝ ਸੋਚਣਾ ਚਾਹੀਦਾ ਵਾ ਕਿ ਖਰਬਾਂ ਰੁਪਈਆ ਇਕੱਠਾ ਕਰਕੇ ਤੁਸੀਂ ਆਪਣੀ ਜੇਬਾਂ 'ਚ ਪਾ ਲਿਆ ਏ, ਤੇ ਪਰ ਨੌਜਵਾਨੀਆਂ ਸਾਡੀਆਂ ਜਿਹੜੀਆਂ ਸੜਕਾਂ ਤੇ ਰੁਲਦੀਆਂ ਨੇ, ਸਾਡੀਆਂ ਭੈਣਾਂ ਨਾਲ ਰੇਪ ਹੋਣ ਡਿਆ। ਉਦੋਂ ਤੁਹਾਨੂੰ ਸ਼ਰਮ ਆਏਗੀ ਜਦੋਂ ਤੁਹਾਡੀਆਂ ਆਪਣੀਆਂ ਨਾਲ ਰੇਪ ਹੋਏ। ਇਹ ਆਪਣੀਆਂ ਤੁਹਾਡੀਆਂ, ਜਦੋਂ ਆਪਣੀਆਂ ਨੂੰ ਜਾਣ ਕੇ ਤੁਸੀਂ ਆਪਣੀਆਂ ਜਾਣੋਗੇ ਨਾ, ਤੇ ਤੁਹਾਡੇ ਅੰਦਰ ਦਰਦ ਉੱਠੇਗਾ। ਇਸ ਕਰਕੇ ਤੁਸੀਂ ਉਹਨਾਂ ਦੇ ਜਾ ਕੇ, ਮੈਂ ਕਹਿੰਦਾ, ਚੌਂਕਾਂ 'ਚ ਬਵੋਗੇ।
ਦਵਿੰਦਰ ਜੀ, ਉਗਰਾਹਾਂ ਜੀ ਦਾ ਕਹਿਣਾ ਹੈ ਕਿ ਸਾਡਾ ਲੱਖੇ ਸਿਧਾਣੇ ਨਾਲ ਕੋਈ ਲੈਣਾ ਦੇਣਾ ਨਹੀਂ। ਕਿਸ
ਵੀਰੇ, ਉਹਨਾਂ ਦਾ ਲੈਣਾ ਦੇਣਾ ਨਾ ਫੰਡ ਨਾਲ ਸੀ। ਮੈਂ ਤੁਹਾਨੂੰ ਕਹਿਣ ਤੇ ਡਿਆ ਵਾਂ ਕਿ 2 ਅਰਬ ਰੁਪਈਆ ਇਕੱਠਾ ਕਰ ਲਿਆ ਉਹਨਾਂ ਨੇ, ਤੇ ਉਹ ਫੰਡ ਇਕੱਠੇ ਕਰਕੇ ਫਾਈਵ ਸਟਾਰ ਹੋਟਲਾਂ ਦੇ ਵਿੱਚ ਰਹਿ ਰਹੇ ਨੇ ਉਹ, ਤੇ ਬਿਆਨਬਾਜ਼ੀਆਂ ਤੁਹਾਡੇ ਵਰਗੇ ਪੱਤਰਕਾਰਾਂ ਨੂੰ ਦੇ ਰਹੇ। ਇਸ ਤੋਂ ਬਾਅਦ ਉਹਨਾਂ ਦੀ ਔਕਾਤ ਕੀ ਆ? ਸਾਡਾ ਲੈਣਾ ਦੇਣਾ ਵਾ ਯਾਰ ਨੌਜਵਾਨੀ ਨਾਲ। ਅਸੀਂ ਆਪਣੇ ਕਿਸੇ ਭੈਣ ਭਰਾ ਨਾਲ ਨਜਾਇਜ਼ ਪਰਚਾ ਨਹੀਂ ਪੈਣ ਦੇਣਾ, ਸਾਨੂੰ ਚਾਹੇ ਆਪਣੇ ਸਿਰ ਕਿਉਂ ਨਾ ਦੇਣੇ ਪੈਣ ਮੇਰੇ ਵੀਰ।
ਨੌਦੀਪ ਬਾਹਰ ਆਈ ਹੈ ਰਿਹਾ ਹੋ ਕੇ, ਉਹਨੇ ਦੱਸਿਆ ਕਿ ਕਿਸ ਤਰ੍ਹਾਂ ਉਸ ਤੇ ਜ਼ੁਲਮ ਹੋਇਆ, ਉਹਦੀ ਆਵਾਜ਼ ਬਣਨ ਲਈ ਕੀ ਕੁਝ ਕੀਤਾ ਜਾਏਗਾ?
ਵੀਰ ਜੀ, ਉਹਦੀ ਆਵਾਜ਼ ਬਣਨ ਵਾਸਤੇ ਅੱਜ ਅਸੀਂ ਜਿਹੜਾ ਪ੍ਰੋਟੈਸਟ ਉਹੀ ਕਰ ਰਹੇ ਆ। ਅੱਜ ਚਲੋ ਮੁਬਾਰਕ ਆ, ਧੰਨਵਾਦ ਕਰਦੇ ਆ ਸਰਕਾਰ ਦਾ ਕਿ ਉਹਨਾਂ ਵਕੀਲਾਂ ਦਾ, ਉਹਨਾਂ ਜਥੇਬੰਦੀਆਂ ਦਾ ਜਿਨ੍ਹਾਂ ਨੇ ਹੱਕ ਦੇ ਵਿੱਚ, ਨੌਦੀਪ ਦੇ ਹੱਕ ਦੇ ਵਿੱਚ ਆਵਾਜ਼ ਮਾਰੀ। ਇੱਕ ਮਜ਼ਦੂਰ ਸੀ ਉਹ, ਇਸ ਕਰਕੇ ਗਰੀਬ ਸੀ, ਇਸ ਕਰਕੇ ਉਹ ਕਿਸਾਨੀ ਕਿਸਾਨੀ ਨੂੰ ਰੋਣ ਡਿਆ। ਉਹ ਮਜ਼ਦੂਰ ਦੀ ਗੱਲ ਕੌਣ ਕਰੇਗਾ? ਮਜ਼ਦੂਰ ਵੀ ਉਹਦਾ, ਉਹ ਜਿਹੜਾ ਸਾਡਾ ਜੈਦੇਵ ਵਿਚਾਰਾ ਭਰਾ ਸਾਡਾ ਜੱਗੀ ਸੀ, ਉਹਦਾ ਕੀ ਸੀ? ਉਹਦੀ ਜ਼ਮੀਨ ਸੀ? ਉੱਥੇ ਵਿਚਾਰਾ ਭਾਂਡੇ ਮਾਂਜਦਾ ਸੀ, ਸੰਗਤ ਦੀ ਸੇਵਾ ਕਰਦਾ ਸੀ। ਉਹ ਸਤਿਗੁਰਾਂ ਦੀ ਸੇਵਾ ਨੂੰ ਭਾਗ ਲੱਗ ਗਿਆ, ਸਰਦਾਰ ਇਕੱਲਾ ਡਟ ਗਿਆ। ਇਹ ਉਹ ਕਿਤੇ ਨਾ ਕਿਤੇ ਇਹ ਅੱਜ ਉਹਨਾਂ ਦੀਆਂ ਮਜ਼ਦੂਰਾਂ ਤੇ ਉਂਗਲਾਂ ਚੁੱਕਣ ਡੇ, ਤੇ ਮਜ਼ਦੂਰ ਦੀ ਗੱਲ ਵੀ ਨਾਲ ਕਰੋ ਨਾ ਮੇਰੇ ਭਰਾ। ਮਜ਼ਦੂਰ ਵਰਗ ਅੱਜ ਵੀ ਖੜਾ ਵਾ, ਕੱਲ੍ਹ ਵੀ ਖੜਾ ਸੀ, ਹਮੇਸ਼ਾ ਖੜਾ ਰਹੇਗਾ। ਪਰ ਜੇ ਤੁਸੀਂ ਉਹਨਾਂ ਦੇ ਨਾਲ ਉਹਨਾਂ ਦਾ ਬਣਦਾ ਹੱਕ ਦਿਓਗੇ, ਉਹਨਾਂ ਨੂੰ ਬਰਾਬਰ ਦੀ ਕੁਰਸੀ ਤੇ ਬਿਠਾਓਗੇ, ਤੁਸੀਂ ਇਹ ਨਹੀਂ ਕਹਿਣਾ ਵੀ ਫਲ ਖਾਣ ਨੂੰ ਬਾਂਦਰ ਤੇ ਡੰਡੇ ਖਾਣ ਨੂੰ ਰਿੱਛ। ਉਗਰਾਹਾਂ ਨੂੰ ਮੈਂ ਕਹਿਣਾ ਚਾਹੁੰਦਾ, ਮਿੱਤਰ ਪਿਆਰਿਆ, ਕਮ ਸੇ ਕਮ ਤੇਰੀ ਕੁੱਤੇ ਖਾਣੀ ਬਹੁਤ ਹੋਣ ਡਈ ਆ ਸੋਸ਼ਲ ਮੀਡੀਆ ਤੇ, ਸੋਚ ਸਮਝ ਕੇ ਜਵਾਬ ਦਿਆ ਕਰੋ।
ਅੱਜ ਇਹ ਮੋਟਰਸਾਈਕਲ ਮਾਰਚ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਤੱਕ ਜਾਏਗਾ?
ਅੱਜ ਸੰਤ ਸਿਪਾਹੀ ਗਰੁੱਪ ਲੁਧਿਆਣਾ, ਭਾਈ ਆਪਣਾ ਪੰਜਾਬ ਸਿੰਘ ਜੀ ਪ੍ਰਧਾਨ, ਨਿਰਮਲ ਸਿੰਘ ਜੀ ਰੰਗਰੂਟ, ਮਤਲਬ ਰੰਗਰੇਟਾ ਯੂਥ ਏਕਤਾ ਦੇ ਪ੍ਰਧਾਨ, ਹੋਰ ਅਨੇਕਾਂ ਜਥੇਬੰਦੀਆਂ ਨੇ ਗੁਰਦੁਆਰਾ ਸੰਗਤਸਰ ਤੋਂ ਮਕਬੂਲਪੁਰਾ ਜਿਹੜਾ ਵਾ ਬੱਲੇ ਦੇ ਕੋਲ, ਉੱਥੋਂ ਆਰੰਭ ਕੀਤਾ ਸੀ। ਸ਼ਹਿਰ ਦੇ ਅਲੱਗ-ਅਲੱਗ ਨਗਰਾਂ ਦੇ ਵਿੱਚ ਹੁੰਦਿਆਂ ਹੋਇਆ ਅਸੀਂ ਜਿਹੜਾ ਵਾ ਉਹ ਸਮਾਪਤੀ ਇਹ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਜਾ ਕਰਾਂਗੇ।
ਠੀਕ ਹੈ ਭਾਜੀ, ਉਹਨਾਂ ਦੀ।